ਦੋਸਤੋ, ਜਿਹਨੂੰ ਕੋਈ ਸਿੱਖਣ ਦੀ ਇੱਛਾ ਰੱਖਦਾ ਹੋਵੇ, ਉਹ ਸਿੱਖ ਸਕਦਾ ਹੈ। ਮੈਂ ਸਲੋ ਵਜਾ ਕੇ ਦਿਖਾ ਦਿੰਦਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਅੱਗੇ ਵੀ ਵੀਡੀਓ ਆਉਂਦੀਆਂ ਰਹਿਣਗੀਆਂ, ਸ਼ੇਅਰ ਕਰ ਦੇਣਾ। ਬਸ ਇੰਨਾ ਕਹਿੰਦਾ ਹੋਇਆ ਧੰਨਵਾਦ। ਮੈਂ ਸਲੋ ਕਰਕੇ ਵਜਾਉਣਾ, ਦੇਖ ਲੈਣਾ। ਇਹ ਸਿਰਫ ਸਿੱਖਣ ਵਾਸਤੇ ਹੈ, ਫੀਲਿੰਗ ਨਹੀਂ ਉਹ ਆਉਣੀ ਜਿਹੜੀ ਮੈਂ ਵਜਾ ਕੇ ਦਿਖਾਈ ਸੀ ਰਿਦਮ ਦੇ ਨਾਲ, ਉਹ ਫੀਲਿੰਗ ਨਹੀਂ ਆ ਸਕਦੀ।